ਬਾਈ ਜ਼ੋਰ ਲੱਗੀ ਜਾਂਦਾ ਹੈ। ਵੇਖ ਲਓ, ਰਾਜੂ ਲੱਗਿਆ ਵਾ, ਰਾਜੂ ਤੇ ਕਾਕੀ ਲੱਗੀ ਪਿਆ, ਐਮਪੀ ਵਾਲੀ ਕਾਕੀ।
ਕੁੰਡੀਆਂ ਦੇ ਕਦੋਂ ਨਿੱਤਰੂ ਵੜੇਵੇਂ ਖਾਣੀ, ਕਦੋਂ ਲਿਆਣੀ ਮਠਾੜੂ।
ਇਹਦੇ ਨਾਲ ਕਾਕੀ ਲੈਂਦੇ ਆ।
ਕੁੰਡੀਆਂ ਦੇ ਸਿੰਗ ਫਸ ਗਏ। ਮਾਰਤਾ ਨੇ ਭੁੱਖਾ ਵੀ ਤਾਂ ਸਾਨੂੰ ਤੇ ਕੁੰਡੀਆਂ ਦੇ ਸਿੰਗ ਫਸ ਗਏ। ਓਏ ਕਾਕੇ, ਉਹ ਲੈਂਦਾ ਕੱਢ ਦੇ ਯਾਰ।
ਇਹ ਆ ਬਾਈ ਆਪਣੀ ਮਸ਼ੀਨ ਮਥਾੜੂ 4600 ਤੇ
46,000 ਜ਼ੋਰ ਤੋਂ ਨਹੀਂ ਲੱਗਣਾ ਹੈ।
ਨਹੀਂ, 4600 ਨਹੀਂ ਕਹਿਣੀ। ਨਹੀਂ, 4600 ਨਹੀਂ ਕਹਿਣੀ, 4600 ਨਿੱਕਾ ਨੰਬਰ ਰਹਿ ਜਾਂਦਾ ਨਾ।
ਪੁੱਛ ਲੈ ਨੰਗੇ ਪੈਰਾਂ ਵਾਲੇ ਬਾਬੇ ਨੂੰ ਵੀ।
ਚੱਪਲਾਂ ਵੀ ਨਹੀਂ ਪਾਈਆਂ ਇਹਨੇ, ਸਾਰੀ ਰਾਤ ਬਾਈ ਸੁੱਤਾ ਨਹੀਂ, ਇਹਨੇ ਸਾਰੀ ਰਾਤ ਮਸ਼ੀਨ ਚਲਾਈ ਏ।
ਸਾਰੀ ਸ਼ਾਇਦ ਕਿੱਥੇ ਹੁਣ ਕੱਢੇ ਨਸੀਬ।
ਕੀ ਕਰਦਾ ਬਿੰਦਰਾ? ਕੀ ਕਰਦਾ ਮੈਂ?
ਟੋਪੀ ਵਾਲਾ, ਹਰੀ ਟੋਪੀ।
ਲਾਲ ਟੋਪੀ ਵਾਲਾ, ਹਰੀ ਟੋਪੀ ਵਾਲਾ। ਬਾਕੀ ਤੁਸੀਂ ਸਪੋਰਟ ਕਰਿਓ ਵੱਧ ਤੋਂ ਵੱਧ, ਆਪਣੇ ਵਲੌਗ ਚਲਾਓ, ਜਿਹੜੇ ਆਪਾਂ ਨੂੰ ਪੈਸੇ ਪੂਸੇ ਆਉਣ ਲੱਗ ਪੈਣ, ਫਿਰ ਆਪਾਂ ਮਸ਼ੀਨਾਂ ਦੇ।
ਭਰਾਵਾ, ਸ਼ੇਅਰ ਕਰੋ ਵੀਡੀਓ ਸਾਡੀ, ਲਾਈਕ ਕਰੋ। ਤੇ ਪਰ ਮਠਾੜੂ ਮਸ਼ੀਨ ਨਾ ਲਵਿਆ ਜੇ, ਸਾਈਕਲ ਲੈ ਆਵਿਆ ਜੇ। ਮੱਝ ਲੈ ਲਓ, ਇਹ ਸੂ ਪਵੇ ਕਰੇ ਦੀ। ਕੱਟੀ ਤੇ ਦੇ ਦੇਵੇ ਕਰੇ ਦੀ ਸਾਲ ਬਾਅਦ, 6 ਮਹੀਨਿਆਂ ਬਾਅਦ। ਇਹਨੇ ਕੋਈ ਸੂਣਾ ਤੇ ਇਹ ਤਾਂ ਹੋਰ ਖਾਵੇ ਦੀ। ਸਾਡੇ ਤੇ ਤਾਲ ਪੱਟਣ ਲੱਗ ਪੋ ਤੇ ਤਾਲ। ਐਤਕੀ ਤਾਂ ਇੱਕ ਤਾਲ ਪੱਟਾ, ਤੁਹਾਨੂੰ ਸਿਆਲ ਚ ਕੀ ਕਰਾਂਗੇ? ਆਹ ਵੇ, ਆਹ ਗਰਾਰੀ ਕੁੜੀ ਹੋਈ, ਪਤਾ ਨਹੀਂ ਕਿੰਨੀ ਮਹਿੰਗੀ ਹੋਣੀ ਆ। ਮਸ਼ੀਨ ਮਠਾੜੂ ਨਹੀਂ ਲੈਣੀ, ਜਿੰਨੇ ਵੀ ਭਰਾਵਾਂ ਨੇ ਲੈਣੀ, ਨਾਭੇ ਜਾਓ, ਮਸ਼ੀਨ ਲਿਆਓ ਚੁੱਪ ਕਰਕੇ ਕਰਤਾਰ ਜਾਂ ਲਿਆਓ ਹਾਂ, ਦੋ ਮਸ਼ੀਨਾਂ ਲਿਆਓ ਜਿੰਨੇ ਲਿਆਉਣੇ ਕੋ ਭਰਾ ਨੇ।
ਵਿਸ਼ਾਲ।
ਹੋਰ ਮਸ਼ੀਨ ਨਾ ਲਿਆਵਾ ਜੇ, ਨਾ ਤਾਂ ਕੋਈ ਵਿਸ਼ਾਲ ਲਿਆਵਾ ਜੇ, ਔਰ ਮਠਾੜੂ। ਗਲਤ ਹੋ ਗਿਆ ਜੀ, ਮਠਾੜੂ। ਇਹ ਨਾ ਹੀ ਲਵਾ ਜੇ ਕੋਈ ਹੋਰ ਕੰਪਨੀ ਦੀ, ਨੇੜੂ ਤੇੜੂ ਵਾਲੀ, ਬਸ ਨਾਭੇ ਵਾਲੀ ਲਿਆਵਾ ਜੇ, ਵਿਸ਼ਾਲ ਤੇ ਕਰਤਾਰ। ਉਹਨਾਂ ਦੀ ਬਈ ਚੜਾਈ।
ਆਪਣੀ ਤੁਸੀਂ ਵੀਡੀਓ ਬੜੀ ਚਲਾਓ ਵੱਧ ਤੋਂ ਵੱਧ, ਆਪਾਂ ਅਗਲੇ ਸਾਲ ਲਿਆਵਾਂਗੇ ਵਿਸ਼ਾਲ ਹੀ ਹੁਣ।
ਬਾਈ ਯਾਰ, ਅਸੀਂ ਤਾਂ ਮਰੇ ਪਏ ਧਰਮ ਨਾਲ, ਵੀਡੀਓ ਸਾਡੀਆਂ ਸ਼ੇਅਰ ਸ਼ੁਰ ਕੀਤੀਆਂ ਰੱਖਿਆ ਕਰੋ ਤੇ ਲਾਈਕ ਵੀ ਤੇ ਕਮੈਂਟ ਵੀ। ਤੇ ਜਮਾ ਯਾਰ ਨਾ ਹੁਣ ਤਾਂ ਸਮੁੰਦਰ ਦੇ ਵਿੱਚ ਰਹਿ ਗਈ ਵਾੜਨ ਨੂੰ ਮਠਾੜੂ ਬਸ। ਆ ਜਦੋਂ ਰੋਡ ਖਤਮ ਹੋ ਗਿਆ, ਮੈਂ ਵਾੜ ਹੀ ਦੇਣੀ ਇਹਨਾਂ ਨਾਲ, ਸੌਂ ਜੋ। ਇੰਨਾ ਦੁਖੀ ਹੋਇਆ ਖੜਾ।
ਰਾਤੀ ਕਸਰ ਕੋਈ ਵੀ ਨਹੀਂ ਛੱਡੀ।
ਰਾਤ ਕੋਈ ਨਹੀਂ ਛੱਡੀ ਜਿੰਨੀ ਭਜਾਈ ਏ, ਪਰ ਕੁੜੀ ਰੇਸ ਮੁੱਕ ਜਾਂਦੀ ਸੀ।
ਨਹੀਂ, ਨਹੀਂ।
ਰੇਸ ਮੁੱਕ ਜਾਂਦੀ ਸੀ ਅੱਗੋਂ।
ਉਹ ਤਾਂ ਲੈਂਟਰ ਥੱਲੇ ਵਾੜਤੀ ਸੀ।
ਉਹ ਲੈਂਟਰ ਘੁੱਸਿਆ, ਮੁੜਨਾ ਤੇ ਉਹ ਭੁਲੇਖਾ ਪੈ ਗਿਆ, ਮੋੜ ਥੱਲੇ ਹੋ ਗਿਆ, ਉੱਥੇ ਰਾਹ ਖਤਮ ਹੋ ਗਿਆ।
ਇੱਥੋਂ ਪੱਟ ਲੈਣੀ ਹੁਣ।
ਠੀਕ ਹੈ।
ਉਹ ਜਦੋਂ ਥੱਲੋਂ ਪੁਲ ਦੇ ਟਪਾਈ ਤੋਂ ਕੁੜੀ ਵੀ ਨਾ, ਮੈਂ ਕਿਹਾ ਯਾਰ ਨਾ ਛੱਤ ਲੱਗੇ ਇਹਦੀ, ਇਹਦੀ ਕੁੜੀ ਅੱਗੋਂ ਐ ਉੱਚੀ ਏ। ਮੈਂ ਕਿਹਾ ਲੈ ਪੰਗਾ ਜੀ, ਕੋਈ ਨਹੀਂ ਹੁੰਦਾ। ਜਦੋਂ ਨੇੜੇ ਲਗਿਆ ਮੈਂ ਹਾਂ, ਉੱਤੇ ਮੈਂ ਵੇਂਹਦਾ ਵੀ ਰਹੀਆ, ਐ ਨਹੀਂ
ਲੱਗ ਗਈ। ਛੱਤ ਲੱਗ ਗਈ ਨਾਲ।
ਤੇ ਫਿਰ ਮੈਂ ਬੈਕ ਕੱਢੀ, ਇੱਕ ਕੁੜੀ ਵਾ ਫੇਰ ਕੋ ਲੋਕ ਹੁੰਦਾ ਹੁੰਦਾ। ਗਾਂਹ ਆਏ ਤਾਂ ਬ੍ਰੇਕ ਨਹੀਂ ਲੱਗਦੀ, ਮਠਾੜੂ ਨਾ ਲਵੇ ਜੇ ਗਾਵਾਂ ਦਾ ਯਾਰ ਭਰਿਆ ਵਿਚਾਰੀਆਂ ਦਾ ਨਾ ਬਹੁਤ ਮੰਦਾ ਹਾਲ ਹੋ ਜਾਣਾ। ਬ੍ਰੇਕ ਬਰੂਕ ਨਹੀਂ ਲੱਗਦੀ ਇਹਦੀ ਕਰਮਾਂ ਵਾਲੀ। ਤੈਨੂੰ ਮਸ਼ੀਨ ਫੜਾ ਦੇਣਾ ਤੇ ਤੂੰ ਇੱਥੋਂ ਰੋਕ ਦੇਵੀਂ ਮੈਨੂੰ।
ਨਹੀਂ ਰੁਕਣੀ।
ਨਹੀਂ ਰੁਕਣੀ ਤੇ ਫਿਰ ਇਹਨੂੰ ਸੈੱਟ ਕਰੋ।
ਹਾਂ, ਇੱਕ ਗੱਲ ਏ, ਇੱਕ ਗੱਲ ਏ, ਹਾਂ ਮਥਾੜੂ ਲਓ, ਲਓ ਇੰਜਣ ਲਾ ਲਈ ਨਾ BS3 ਤੇ ਇੱਕ ਨਾ ਪੰਜਵਾਂ ਗੇਅਰ ਨਾ ਲਵਾ ਲਿਓ। ਹੁਣ ਪੰਜਵੇਂ ਗੇਅਰ ਦੇ ਨਤੀਜੇ ਨੇ, ਵੇਖੋ, ਪੰਜਵਾਂ ਗੇਅਰ ਖੁੱਲਿਆ ਪਿਆ। ਪੰਜਵਾਂ ਗੇਅਰ ਨਾ ਲਵਾਓ। ਹਾਂ, ਭੱਜਦੀ ਤੇ ਬੜੀ ਏ, ਪਰ ਸੂਤਰ ਵੀ ਨਹੀਂ ਆਉਂਦੀ। ਆਹ ਵੇਖੋ, ਇਹਨੇ ਚਲਾਈ ਗੱਲ।
ਪਰ ਜਿਹੜਾ ਕੋਈ ਅੱਗੋਂ ਮੇਰਾ ਭਰਾ ਗਰੀਬ ਆ ਗਿਆ ਨਾ, ਦਾਰੂ ਦੂਰੂ ਪੀ ਲੇ ਤੇ ਉਹਦੀ ਮਾਂ ਦਾ ਨਹੀਂ ਆਟਾ ਛਾਣਦੀ, ਭੱਜਦੀ ਤਾਂ ਇੰਨੀ ਏ, ਇੰਨੀ ਏ। ਭੈਣ ਦੀ ਲੰਨ, ਨਾ ਇਹਦੀ ਕੋਈ ਬ੍ਰੇਕ, ਨਾ ਕੋਈ ਇਹਦੀ ਲੈਣਾ, ਨਾ ਕੋਈ ਇਹਦਾ ਦੇਣਾ।
ਸ਼ੁਭ ਸ਼ੁਭ ਬੋਲ।
ਆਹ ਵੇਖੋ, ਹੁਣ ਲੱਗਦਾ ਪਿਆ ਜ਼ੋਰ ਇੱਥੇ।
ਲੌੜਾ ਬੋਲੀਏ ਜੋ ਬ੍ਰੇਕ ਲਾਈਨ ਪੁੱਛ ਦੀ ਗਾਂ ਥੱਲੇ ਆਉਣ ਲੱਗੀ ਭੈਣ ਦੀ ਲੰਨ।
ਆਏ ਓਏ।
ਉਹ ਉੱਤੇ ਖਲੋ ਤੇ ਹੀ ਵੇਖਿਆ ਮੈਂ ਭੈਣ ਦੀ। ਆ ਮਗਰੋਂ ਭੱਜ ਤੇ ਆਈ, ਹੌਲੀ ਚੱਲ। ਉਹ ਆਂਹਦਾ ਜ਼ੋਰ ਲੱਗਦਾ ਹੈ। ਇਹ ਹੈਗਾ ਤੁਸੀਂ ਨਹੀਂ ਹੈਗੇ ਜੇ ਉਧਰ ਵਾਲੇ ਲੰਡੂ ਪੰਜੂ ਫੋਰਮੈਨ। ਰਾਜੂ ਨੂੰ ਪੁੱਛ ਲੈ, ਰੇਸ ਮੁਕਾ ਦਿੰਦੇ ਸੀ, ਉਹ ਕਹਾ ਰੇਸ ਕੋਈ ਨਹੀਂ ਹੁੰਦੀ ਤੁਹਾਡੀ। ਇਹ ਤਾਂ ਤੁਸੀਂ ਹੋਰ 2 ਘੰਟੇ ਕਰਮਾਂ ਦੀ ਚੱਲੀ ਜਾਂਦੇ ਤੇ ਹੁਣ ਉਹ ਸੁਖਵਿੰਦਰ ਦੇ ਕੋਲ ਖੜਾ ਹੋਣਾ ਸੀ।
ਇਹ ਅੱਪੜੇ ਨਹੀਂ।
ਸਾਨੂੰ ਮਾਰ ਕੇ ਕਿੰਨੀ ਖਿੱਚੀ ਏ। ਭਾਈ ਦੀ ਤਾਂ ਕੁੜੀ ਆ ਵੀ ਬੜੀ ਯਾਰ।
ਇਹ ਰਾਜੂ ਯਾਰ, KS ਨੂੰ ਵੀ ਗੇਅਰ ਵੱਡਾ ਹੈ। ਉਹਨੂੰ, ਉਹਦੀ ਭੈਣ ਦੀ ਜਾਂਦੀ, ਉਹਨੂੰ ਵੀ।
ਯਾਰ ਗੇਅਰ ਚ ਕੋਈ ਫਾਲਟ ਤਾਂ ਕੋਈ ਨਹੀਂ, ਕੱਲੀ ਆ ਛਤਰੀ ਖਰਾਬ ਏ। ਹਾਂ।
ਆਹ ਜੇ ਡਬਲ ਦਿੱਤੀ।
ਯਾਰ ਮੇਰੀ ਗੱਲ ਸੁਣ।
ਆਹ ਜੇ ਡਬਲ ਦਿੱਤੀ ਜਾਂਦੇ। ਆ ਤੈਨੂੰ ਦੱਸਿਆ, ਡਬਲ ਦਿੱਤੀ ਤਾਂ ਕਰਕੇ ਦੂਜਿਆਂ ਦੀ ਕੱਲੀ ਆਂਦੀ, ਸਿੰਗਲ ਆਂਦੀ ਟਰਬੋ ਵਾਲੇ ਦੀ। ਜਿਹੜੀ ਚੀਜ਼ ਮਰਜ਼ੀ ਦੇ।
ਇਹਦੇ ਨਾਲ ਕੀ ਸਪੀਡ ਦਾ ਮਤਲਬ?
ਇਹ ਬੜਾ ਫਰਕ ਪੈਂਦੀ ਟਰੈਕਟਰ ਦੇ, ਆ ਚੀਜ਼ ਲੱਗ ਜਾਵੇ ਨਾ ਥੋੜੀ ਜਿਹੀ, ਤੇ ਇਹਦੇ ਗਰਾਰੀ ਚੱਕੀ ਜਾਂਦੀ ਉਹ। ਤੇ ਮੈਂ ਵਿਖਾਵਾਂ ਉੱਥੇ ਚੱਲਦੇ ਵੀਡੀਓ। ਇਹ ਡਬਲ।
ਨਾ ਮੇਰਾ ਭਾਈ ਜਦੋਂ ਠੁੱਕ ਜਾਵੇ, ਪਾਸੇ ਹੋ ਕੇ ਬਹਿ ਜਾ, ਕਰਮਾਂ ਵਾਲੀ ਕੋਈ।
ਚੜਨੀ ਵੀ ਸਿਆ ਏ।
ਉਹ ਜਾੜ ਉੱਥੇ ਲਾ ਦੇ, ਟਰੱਕਾਂ 'ਚ ਪਾਓ। ਇਹਨਾਂ ਦਾ ਟਾਇਰ ਲਾ ਦੇਣਾ, ਕਿੰਨਾ ਤੇ ਦੂਜੇ ਮਰਵਾ ਹੀ ਨਾਲ ਦੇ, ਨਵੀਂ ਬੜੀ ਤਗੜੀ ਆਈ।
ਲੋ ਪਲੱਸ ਸੀਰੀਅਸ ਤੇ।